ਹੋਰ ਕਿੰਨੇ ਕੁ ਦੀ ਆ?
ਲਓ ਵੀ ਦੋਸਤੋ, ਇੱਕ ਆ ਬਰਬਰੀ ਪੱਠ ਆਈ ਆ ਰੁਖਾਲਾ ਮੰਡੀ ਤੇ।
ਜਮਾ ਖਾਲੀ
ਤੇ ਆ ਬਾਈ ਲੈ ਕੇ ਆਇਆ। ਬਾਈ ਸਤਿ ਸ੍ਰੀ ਅਕਾਲ ਜੀ। ਕਿਹੜਾ ਪਿੰਡ ਆ ਬਾਈ?
ਰੁਖਾਲਾ ਪਿੰਡ ਆ।
ਰੁਖਾਲਾ ਹੀ ਪਿੰਡ ਆ, ਹੈਂ।
ਭੁੱਲ ਜਾ ਕਰ, ਤੂੰ ਤਾਂ ਇੱਥੋਂ ਲਿਆ ਕੇ ਇੱਥੋਂ ਹੀ ਉਹ ਕਰ ਦੇਣਾ ਸਾਨੂੰ।
ਤੇ ਕੀ ਮੰਗਿਆ ਬਾਈ ਪੱਠ ਦਾ?
14,000 ਰੁਪਇਆ।
15 15।
15,000। ਗੱਬਣਾ?
ਨਹੀਂ ਬਾਈ, ਖਾਲੀ ਮੰਨ ਕੇ।
ਖਾਲੀ ਆ। ਲਓ ਵੀ 15,000 ਰੁਪਿਆ ਮੁੱਲ ਕੀਤਾ।
ਬਣੀ ਡੂਢ ਮਹੀਨਾ ਹੋ ਗਿਆ।
ਮੰਗਿਆ।
ਉਹਦਾ ਯਾਰ ਕਿਸਮਤ ਰਹਿ ਗਈ ਬਾਈ ਯਾਰ।
ਡੂਢ ਮਹੀਨਾ ਦਾ ਬਣੀ ਨੂੰ ਤੇ ਲਾ ਕੁਛ।
ਪੰਜ ਲਾਤਾ ਆਪਾਂ।
ਪੰਜ ਲਾਇਆ ਜੀ।
ਹਾਂ ਬਈ।
ਚਾਰ ਦੰਦ ਹੋਈ ਖੜੀ ਆ, ਜਿਹਦੇ ਸੂਗੇ ਤੇ ਛੀ ਹੋ ਜੂਗੀ।
ਪੂਰੀ ਬੱਕਰੀ ਬਣ ਜੂਗੀ।
ਕਿੰਨੇ ਦੀ ਵੇਚਣੀ ਯਾਰ?
ਪੈਸੇ ਬਹੁਤ ਥੋੜੇ ਲੱਗਦੇ ਆ।
ਪੈਸੇ ਤਾਂ ਯਾਰ ਅਗਲੇ ਨੇ ਹੁਣ ਇੱਕੇ ਦਮ 10,000 ਲਾ ਦੂ ਤੇ ਤੂੰ ਕਿੱਥੇ ਸੂਤ ਆਇਆ? ਕਿਉਂ ਬਾਈ?
ਰਾਹ ਦੇ ਦੇ।
ਤੂੰ ਅਗਲੇ ਨੂੰ, ਅਗਲੇ ਨੇ ਪੰਜ ਲਾਇਆ, ਤੂੰ ਅਗਲੇ ਨੂੰ ਦੱਸ ਵੀ ਯਾਰ ਮੈਂ ਤਾਂ ਇੰਨੇ ਹੀ ਦੇਊਂਗਾ।
ਤੇ 5.5 ਕਹਿ ਦਿੰਦੇ।
ਆਪਾਂ ਕਹਿ ਨੂੰ ਤਾਂ ਤੂੰ ਐ ਕਹਿ ਨੂੰ ਤਾਂ ਤੂੰ ਸਾਰੇ ਕਹਿ ਦੇਣਾ।
ਐ ਹਾਂ ਤਾਂ ਵੀ ਨਹੀਂ ਦਿੰਦਾ।
ਆਏ ਨਹੀਂ ਬਜ਼ੁਰਗ।
ਐ ਕਹਦੇ ਤਾਂ ਵੀ ਨਹੀਂ ਦਿੰਦਾ।
ਨਹੀਂ, ਆਏ ਨਹੀਂ ਜੀ ਹੁੰਦਾ।
ਐ ਤਾਂ 5-500 ਢੇਰੀਆਂ ਦਾ ਭੋਲੇ ਖੜਿਆ, ਦੇਖ ਮੈਂ ਹੁਣ ਪਵਾ ਕੇ ਦਿਖਾਵਾਂ।
ਇਹ ਤਾਂ ਸਾਈ ਹੱਥ 'ਚ ਜਾਵੇ ਅਗਲੇ ਦੇ।
ਸਾਡੀਆਂ ਨਾ ਦੂਜੇ ਦੀ ਹਲ ਜਾਂਦੀ ਆ, ਹੋਰ ਕੋਈ ਡਰ
ਨਹੀਂ। ਨਹੀਂ, ਆਏ ਨਹੀਂ ਜੀ, ਚੱਲੀ ਜਾਂਦਾ ਨਾ ਜਿਵੇਂ।
ਕਿੰਨੇ ਦੀ ਵੇਚਣੀ ਹੈ ਬਾਈ?
ਹੁਣ ਰਾਹ ਪਾ ਦੇ।
ਉਹ ਲੈ 12 ਦੀ ਆ।
12 ਦੀ ਤਾਂ 10 15 ਦਿਖਾ।
ਜੇ 12 ਦੀ ਲੱਗਦੀ, 12 ਦੀ ਲੈ ਲੈਂਦੇ।
12 ਦੀ ਹੈਗੀ ਹੋਰ।
ਕਿਹੜੇ ਪਾਸਿਓਂ ਆ? ਕਿਹੜੇ ਪਾਸਿਓਂ ਤੂੰ ਨਾਲ ਜਾਏਗਾ? 14 ਲੈ ਲਈ, ਤੂੰ ਨਾਲ ਚੱਲ।
ਆਹਾ ਹਾ ਹਾ, ਇੰਨਾ ਤਾਂ ਧੱਕਾ ਨਾ ਕਰੋ ਯਾਰ।
ਮੈਂ ਕਰਦਾ, ਮੈਂ ਕਰਦਾ। ਐ ਕਰ, ਗੱਲ ਸੁਣਾ ਆ ਲੈ, ਕਰ ਗੱਲ ਤਾਂ ਸੁਣ ਲੈ।
ਤੇ ਭੈਣ
ਆ ਲੈ, 12,000 ਦੀ ਹੋ ਗਈ, ਅੱਧ ਤੇ ਰੱਖ।
ਆਹ ਕੀ ਲਾਉਣਾ ਮੈਨੂੰ?
ਮੈਂ
ਆਹ ਰਹਿ ਨਹੀਂ ਦੇ।
ਅੱਧ ਤੇ ਰੱਖ ਲਾ, ਜਿੰਨੇ ਰਫਾ ਉਹ ਅੱਧ ਦੀ ਕਰ ਲਾਂਗੇ, ਜਿੰਨਾ ਘੱਟ ਹੋਊ
ਆਪਾਂ ਜੇ ਅੱਧ ਤੇ ਰੱਖਣੀ ਹੋਵੇ ਤਾਂ ਮੈਂ ਘਰੇ ਨਾ ਸਾਂਭੀ ਰੱਖਾਂ।
ਗੱਲ ਤਾਂ ਅਸੀਂ ਵੀਡੀਓ ਬਣਾਵਾਂਗੇ, ਫਿਰ ਗੱਲ ਤਾਂ ਚੀਜ਼ ਦੀ ਵਿਕਣੀ ਹੈ।
ਲੈ ਹੁਣ ਸਿਰਾ ਕਰਦੀ ਕੰਮ, ਬੋਲਦੇ ਹੁਣ ਅਖੀਰ ਹੀ।
ਸਹੀ ਦੱਸੋ ਮੈਂ ਬਾਈ ਜਮਾਂ ਸਹੀ ਮੰਗਿਆ, ਤੁਸੀਂ ਗਲਤ ਲਾਈ ਜਾਂਦੇ ਹੋ।
ਅਖੀਰ ਦੱਸਣਾ ਤੂੰ ਹੁਣ।
ਪਰ ਲਕੀਰ ਦਾ ਖਿੱਚ ਮਾੜੀ ਮੋਟੀ ਗਈ ਲਾਸਟ ਵੀ ਆ ਲਕੀਰ ਨਹੀਂ।
ਭੁੱਲਰ ਸਾਹਿਬ, ਭੁੱਲਰ ਸਾਹਿਬ, ਕੀ ਲਾਇਆ ਆਪਾਂ ਹੁਣ?
ਅਜੇ ਤਾਂ ਮੈਂ ਲਾਇਆ ਹੀ ਨਹੀਂ ਬਾਈ ਯਾਰ।
5000।
ਪੰਜ ਲਾਇਆ, 5000 ਹੀ ਲਾਇਆ।
ਪੰਜ ਹੀ ਹੈ ਫਿਰ ਉਹ ਹਿਸਾਬ ਚ ਰਾਹ।
ਬਾਈ 12 ਤੇ ਆ ਗਿਆ।
ਐਵੇਂ ਸੌਦਾ ਨੇੜੇ ਕਰਕੇ ਛੱਡ ਦੇ।
ਮੈਂ 3000 ਸਿੱਧਾ ਘਟਿਆ।
ਨਹੀਂ, ਘਟਣ ਨੂੰ ਹੁਣ ਤੂੰ 30 ਮੰਗ ਲੇਗਾ।
ਘਟਣੋਂ ਤਿੰਨ ਲਾ ਦੇ, ਤਿੰਨ ਤੋਂ ਪੰਜ ਸੀ।
30 ਮੰਗ ਕੇ ਤੂੰ 10 ਘਟ ਜਾਏਗਾ ਸਿੱਧਾ ਹੀ।
ਓਏ 40 ਮੰਗ ਕੇ ਸਿੱਧਾ ਕਹੇ ਉੱਪਰਲੇ ਉੱਪਰ 28 ਦਾ ਚਾਰ।
ਚੱਕ।
ਗੱਲ ਤਾਂ ਚੀਜ਼ ਦੀ ਹੈ।
ਚੀਜ਼ ਤਾਂ ਬਾਈ ਵਾਹ।
ਮਾਲ ਮੁੱਲ ਹੀ ਵਿਕਣਾ ਹੈ।
ਹਾਂ, ਬਾਕੀ ਦੰਦਾਂ ਨਹੀਂ ਵੀ ਨਿਗਾਹ ਮਾਰਦਾ, ਜਦੋਂ ਖੀਰੀ ਹੋਵੇ ਉਸ ਢੰਗ ਨਾਲ ਵਿਕਣੀ ਆ। ਕਰੋ ਰਾਇ ਵੀ ਕਰੋ। ਲਓ ਵੀ ਮਿੱਤਰੋ, ਆਹ ਪੱਠ ਦਾ ਸੌਦਾ ਚੱਲੀ ਜਾਂਦਾ, ਚਾਰ ਦੰਦ ਆ ਮੂੰਹ ਇਹ।
ਉਹ ਨਾਲ ਨਹੀਂ ਆਉਂਦੀ।
ਜੇ ਤੇਰਾ ਬਾਈ ਮੂੰਹ ਮਿੱਠਾ ਹੁੰਦਾ ਤਾਂ ਵਾ ਫੜਾ ਦੇ ਉਸ ਢੰਗ ਨਾਲ।
ਫੇਰ ਨਹੀਂ।
ਵਾਲੀ ਹੈ, ਖਾਲੀ ਹੈ।
ਡੂਢ ਮਹੀਨੇ ਦੀ ਆਂਹਦਾ ਬਣੀ ਆ, ਪਰ ਖਾਲੀ ਕਰਕੇ ਦਿੰਦਾ।
ਜਿੱਥੇ ਮੈਨੂੰ ਜਾਚ ਗਈ, ਜਿੱਥੇ ਮੈਨੂੰ ਜਾਚ ਗਈ, ਮੈਂ ਉੱਥੇ ਫੜਾ ਦੂੰਗਾ।
ਹਾਂ, ਤੇਰੇ ਪਿੰਡ 'ਚ ਮੰਡੀ ਲੱਗਦੀ ਐ, ਤੈਨੂੰ ਖਰਚਾ ਨਹੀਂ ਪੈਂਦਾ।
ਸਾਰਾ ਕੁਛ ਪੈਂਦਾ ਖਰਚਾ।
ਕਿਉਂ ਬਾਈ? ਉਹ ਕਾਲੇ ਵਰਗਿਆਂ ਨੂੰ ਪੁੱਛ ਵਿਚਾਰੇ, ਹੋ ਬੰਬੀਓ ਚੱਲ ਕੇ ਆਉਂਦੇ ਆ।
ਤੈਨੂੰ ਖਰਚਾ ਨਹੀਂ ਪੀਪਿਆ।
ਤਾਂ ਲੋਹੇ ਦੇ ਲਖੀਰ ਖਿੱਚੀ ਤੂੰ ਦੱਸ ਦੇ ਕੋਈ।
ਬਸ ਮੇਰੀ ਵੀ ਫਿਰ ਲੋਹੇ ਤੇ ਲਕੀਰ ਹੀ ਆ ਉਹਦੀ ਹੈਗੀ।
ਬਸ। ਜਾਂ 5500 ਦੀ ਹੋ ਗਈ।
ਹੋਰ ਫਿਰ। ਨਹੀਂ।
ਵੇਖ ਲਾਂ ਤਾਂ।
ਬੋਲਦੇ ਬੋਲਦੇ ਅੱਗੋਂ ਦੱਸ ਕੁਛ ਰਾਹ ਪਾ।
ਫਿਰ ਫਰਕ ਹੀ ਬਾਲਾ ਪਿਆ ਹੁਣ, ਨੇੜੇ ਹੋਵੇ ਤਾਂ ਗੱਲ ਬਣੇ ਜਾਂਦਾ।
ਚਾਰ ਦੰਦ ਆਖ ਕੇ ਵੇਚ ਇਹਨੂੰ ਹੁਣ।
ਚਾਰ ਦੰਦੀ ਹੈ ਜੀ।
ਹਾਂ ਵੀ ਖੀਰੀ ਕਰਕੇ ਨਾ ਵੇਚ।
ਮੈਂ ਕੋਈ ਦੰਦ ਨਹੀਂ ਗਿਣਦਾ, ਕੋਈ ਨਹੀਂ, ਆਪਦੇ ਦੰਦ ਗਿਣ ਲਓ ਜਿੰਨੇ ਮਰਜ਼ੀ।
ਅਸੀਂ ਤਾਂ ਗਿਣ ਲੈਣ ਤਾਂ ਹੀ ਮੀਟ ਦਾ ਮੁੱਲ ਤਾਂ ਵੀ ਟੱਪਿਆ ਪਿਆ।
ਗਿਣ ਕੇ ਤਾਂ।
17 18 ਮਹੀਨਿਆਂ ਦੀ ਆ।
ਹਾਂ ਬਾਈ ਸਹੀ ਆ।
ਹੁਣ ਰੌਲਾ ਕਿਹਦੇ ਤੁਹਾਡਾ?
14 ਮਹੀਨਿਆਂ ਦੀ, ਦੋ ਦੰਦ
ਬਾਈ ਇਹ 13,000।
2 ਸਾਲ ਦੀ ਆ।
12 ਦੀ।
ਫੋਨ ਕਰ ਲੈ, ਫੋਨ ਕਰਕੇ ਪੁੱਛ ਲੈ ਕਿੰਨੇ
ਬੰਦੇ ਹੋਰ ਦੀ ਹੈ ਨਾ, ਮਾਲਕ ਕੋਲੇ ਫੇਰ ਵੀ ਗੱਲ
ਮਾਲਕਾਂ ਤਾਂ ਗੱਲ ਹੋਰ
ਨਹੀਂ, ਪੁੱਛ ਲਾ, ਪੁੱਛ ਲਓ, ਕੋਈ ਗੱਲ ਨਹੀਂ, ਕਲੀਅਰ ਕਰ ਲਓ।
ਰਾਇ ਕਰ ਲਾ, ਪੈਸੇ ਨਹੀਂ ਮਾੜੇ ਲਾਏ, ਪੈਸੇ ਸਹੀ ਲਾਈ ਜਾਂਦੇ ਆ ਬਾਈ।
ਸਹੀ ਨਹੀਂ ਹੈ ਭਾਵੇਂ ਮੈਨੂੰ ਵੀ ਦਿਸੀ ਜਾਂਦੇ।
ਚੱਲ ਕੋਈ ਨਹੀਂ, ਕਰ ਲਾਂਗੇ, ਸਹੀ ਵੀ ਕਰ ਲਾਂਗੇ, ਪਰ ਤੇਰਾ ਫਰਕ ਬਾਲਾ ਨਾ, ਤੇਰਾ ਹਿਸਾਬ ਚ ਆ ਵੀ ਤਾਂ ਇਹਨਾਂ ਨੂੰ ਵੀ ਖਿੱਚ ਲਾਂਗੇ। ਹਾਂ ਬਾਈ, ਸਹੀ ਸਹੀ ਦੱਸ ਦੇ ਬਈ, ਤੂੰ ਘੱਟ ਨਹੀਂ ਦੇਣੀ।
ਬਸ ਤੁਸੀਂ ਸਿਰਾ ਦੱਸ ਦਿਓ ਮੈਨੂੰ।
ਤੂੰ ਹੀ ਦੱਸਣਾ ਹੁਣ ਤਾਂ ਇਹਨਾਂ ਨੇ ਤਾਂ ਇਹਨਾਂ ਨੇ ਸਿਰਾ ਕਰਤਾ ਆਪਦੇ ਜਾਣੇ।
ਸਿਰਾ ਦੱਸ ਦਿਓ ਮੈਨੂੰ। ਜਮਾਂ ਸਿਰਾ ਦੱਸ ਦਿਓ।
ਅਸੀਂ ਕਹਿੰਦੇ ਨਹੀਂ ਸੀ ਉਹ ਬੰਦੇ ਉਹ ਫੜਿਆ।
ਸਿਰਾ ਦੱਸ ਦਿਓ, ਜੇ ਮੈਨੂੰ ਜੱਸੀ ਮੈਂ ਫੜਾ ਦੂੰਗਾ ਤੁਹਾਨੂੰ, ਤੇ ਜੇ ਨਾ ਜੱਸੀ ਤਾਂ ਮੈਂ ਬਾਹਲਾ ਟਾਈਮ ਨਹੀਂ ਖੜਦਾ ਇੱਥੇ।
ਅਹੀ ਤਾਂ ਹੈਗਾ ਸੌਦਾ ਕਰਾਉਣ ਚ ਤੇਰਾ।
5 ਲਾਇਆ, 5500 ਕਰਤਾ। ਨਹੀਂ ਤੇਰਾ ਸਾਨੂੰ ਰਾਹ ਸਾਰਾ ਦਿਨ ਖੜਾ, ਅਸੀਂ ਉਹਨਾਂ ਨੂੰ ਫੜ ਜੋਗਾ, ਤੈਨੂੰ ਫੜ ਜੋਗਾ।
ਕੂਲਰ ਸਾਹਿਬ ਕੋਲੇ ਜਾ।
ਅਸੀਂ ਤੈਨੂੰ ਹੀ ਫੜ ਅਸੀਂ ਕਿਹੜਾ ਨਾ ਤਾਂ ਤੇਥੋਂ 5 ਰੁਪਏ ਤੇਥੋਂ ਲੈਣੇ, ਨਾ ਲੈਣੇ ਆਓ ਤੋਂ।
ਸਾਈ ਕੱਢ ਸਾਈ।
ਹਾਂ।
ਦੱਸਾਂ, ਉਹ ਤਾਂ 10 ਆਖੀ, 9000 ਦੀ ਪਰਚੀ ਦੇ।
ਚੱਕ ਬਈ।
ਸਹੀ ਗੱਲ ਹੈ।
ਲਿਆ ਵੀ ਸਾਈ ਕੱਢ।
ਇੰਨਾ ਕੁ ਮੈਂ ਵੀ ਪੁੱਛ ਲੂੰਗਾ ਫਿਰ ਉਹਨਾਂ ਨੂੰ, ਕਿਉਂ ਵੀ।
ਬਸ ਉਹ ਵੀ ਤੈਨੂੰ ਆਂਦਾ ਕੁਛ, ਜੇ ਤੇਰੇ ਸਮਝ ਆਈ ਦੇ ਦੀ।
ਉਹਦੇ ਭਾਰੀ ਨਹੀਂ ਹਾਂ।
ਉਹ ਭਲਾ 50 ਮੰਗੀਆਂ ਦਾ।
ਆਖਰੀ ਕੰਮ ਹੀ ਇਹ ਆ।
21 ਲਾਉਂਗਾ।
ਹਾਂ, ਆਖਰੀ ਸਾਟੀ ਮਾਰ ਦੇ।
ਅਜਾ 6000 ਦੀ ਹੋ ਗਈ।
ਨਹੀਂ।
ਬਸ ਹੁਣ ਹੋ ਗਈ।
ਰੱਖ ਲਾ ਬਹੁਤ ਆ ਪੈਸੇ।
ਨਹੀਂ, ਉਹ ਲਾ ਜੇ ਇੰਨੇ ਦਿੰਦੇ।
ਤੇਰਾ ਰਾਹ ਹੈ, ਤੈਨੂੰ ਤੂੰ ਜਵਾਨ ਕੀਤੇ ਹੁਣ ਤਾਂ ਤੈਨੂੰ ਰਾਹ ਹੈ। ਉਹ ਬੋਲਣਗੇ ਤੜਨਗੇ ਹਜੇ ਵੀ।
ਕੋਈ ਨਹੀਂ ਫਿਰ
ਉਹ ਕੋਈ ਫਿਰ ਵੀ ਤੈਨੂੰ ਤੇਰੀ ਜਵਾਨ ਕੀਤੀ ਹੈ।
ਰੱਖ ਲਾ ਬਹੁਤ ਆ।
ਨਾ ਫਿਰ ਮੈਂ ਕਿਵੇਂ ਹੁੰਦਾ?
ਇੱਜ਼ਤ ਕੀ ਕੀਤੀ ਹੈ?
ਇੱਜ਼ਤ ਹੀ ਇੱਜ਼ਤ ਆ ਬਸ।
ਨਹੀਂ ਕੀਤੀ, ਜੇ ਕੀਤੀ ਹੁੰਦੀ ਤਾਂ ਮੈਂ ਤੈਨੂੰ ਆਪੇ ਫੜ ਕੇ ਫੜਾ ਦੇ ਵੀ ਆ ਚੱਕਾ ਪੈਸੇ ਚੱਕ।
ਨਹੀਂ।
ਮੈਂ ਤਾਂ ਨਾ ਯਾਰ ਸਹੀ ਸੀ ਪੈਸੇ ਬਾਈ ਯਾਰ, ਦੰਦਾਂ ਦੇ ਹਿਸਾਬ ਕਿਤਾਬ ਨਾਲ ਜਿਹੜੇ।
ਰੁਪਈਏ ਕੀ ਹੁਣ ਇਦੋਂ ਇਹ ਕੀ ਕੱਢਾਂਗੇ ਉਹ ਜੋ ਫੰਡਰ ਪਾਠਾ।
ਆ ਗੱਲ ਤਾਂ ਉਹੀ ਮੈਂ
ਬੇਬਾ ਫੰਡਰ ਕੇ ਅੱਖਾਂ ਤੋਂ।
6000 ਲਾਤਾ।
4000 ਹੋਰ ਪਾ ਕੇ ਤੈਨੂੰ ਗੱਭਣ ਦੋਗੁਣਾ ਦੁੱਗਣਾ ਵਜਨ ਹੋਊਗਾ ਇਹਨੂੰ, ਇਹ ਵੀ ਗੱਲ ਵੇਖ ਲਾ, ਨਾਲੇ ਵੇਖ ਕੇ ਸਿਰ ਹੋਊਗੀ।
ਉਹੀ ਤਾਂ ਗੱਲ ਆ।
ਸਮਝਾ ਲਾ ਮਨ ਬਾਈ, ਫੋਨ ਦੇ ਵਿੱਚ ਕੁਛ ਨਹੀਂ ਪਿਆ।
ਦੱਸ ਦੇ ਬਸ, ਸਾਈ ਫੜਾ, ਬਸ ਸਾਈ ਫੜਾ ਦੇ।
ਛੱਡ ਦੇ, ਕੋਈ ਨਹੀਂ, ਤੂੰ ਕਿਹੜਾ ਦੇ ਦੇਗਾ ਤਾਂ ਠੀਕ।
ਕਾਲੇ ਸਾਈਡ ਤੇ ਬਾਈ।
ਪਰੇ ਪਰੇ ਤੇਰੇ ਆ, ਲਿਖਾਈ ਅਸੀਂ ਕਰਾਂਗੇ।
ਨਹੀਂ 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 ਦੇਣੀ ਯਾਰ ਇੰਨੇ ਦੀ ਫਿਰ।
ਵੀ ਯਾਰ ਕਿਉਂ ਯਾਰ ਐਵੇਂ ਖੜੇ ਪਿਆ ਬਾਈ?
ਇੱਜ਼ਤ ਹੈ।
ਬੰਦਾ ਹੈ ਨਹੀਂ ਸਿਰ ਤੇ, ਮੈਂ ਦੱਸਾਂ, ਇੱਕ ਮੁੰਡਾ ਉਹਦਾ।
ਉਹ ਫਿਰ ਮਾਲ ਮੁੱਲ ਹੀ ਵਿਕਣਾ ਬਾਈ ਯਾਰ।
ਮੇਰੀ ਗੱਲ ਸੁਣ ਲੈ।
ਲੈ ਬਸ, ਉਹ ਬਸ ਉਹਨੇ ਕਰਨੇ ਆ, ਬਸ ਨਹੀਂ ਪਾਉਣੇ।
6 ਲਾਤਾ, 4000 ਰੁਪਈਆ ਬਾਅਦ ਗੱਭਣ ਮਿਲੂਗੀ, ਨਾਲ ਬੱਕਰੀ ਮਿਲੂਗੀ ਵੱਡੀ।
ਫੇਰ ਕੀ ਗੱਭਣ ਮਿਲੂਗੀ?
ਤੇਰਾ ਇਰਾਦਾ ਕੀ ਆ ਹੁਣ, ਸੱਚ ਦੱਸ ਦੇ ਫਿਰ।
ਮੈਂ ਤਾਂ ਉਹ ਬਾਸਾਂ ਦੀ ਮੈਂ ਨੌ ਆਖਤਾ ਆਦਮੀ ਨੂੰ।
ਦਾ ਰਲਣਾ ਨਹੀਂ ਸੌਦਾ।
ਛੰਡ ਕੇ ਦਾ ਤੇਰਾ ਸੌਦਾ ਕਰਾਈਏ।
ਉਹ ਛੰਡੇ ਹੀ ਆ।
ਜਾਂ ਫਿਰ ਕੋਲੇ ਹੋਵੇ ਬੰਦਾ ਯਾਰ, ਫੇਰ ਤਾਂ ਮਨ ਅਗਲਾ ਉਧਰ।
ਕੋਲੇ ਬਾਈ ਮੈਂ ਆਪ ਹੀ ਵੇਚ ਦੂੰ, ਜਿੱਥੇ ਮੈਨੂੰ ਚਾਹੀਦੀ ਹੈ ਮੈਂ ਆਪ ਹੀ ਫੜਾ ਦੇਣਾ।
ਤੈਨੂੰ ਦੱਸਿਆ ਨਾ ਉਹਨਾਂ ਨੇ।
ਲਓ ਵੀ 9000 ਦਾ ਬਾਈ ਨੇ ਹਾਂ ਨਾ ਕਰਤੀ ਆ।
ਦੱਸ ਫਿਰ ਤੈਨੂੰ ਕਿੱਥੇ ਚਾਹੀਦੀ, ਨਿਬੜ ਕੇ ਗੱਲ ਯਾਰ ਤੇਰੀ ਕਿਉਂ
9 ਦੀ ਆਂਦਾ ਤਾਂ।
ਮੇਰੀ ਗੱਲ ਸੁਣ, ਤਾਂ ਆਉਣਗੇ ਇਹ ਤੇ 6 ਤੇ ਫਿਰਦੇ ਆ।
ਉਹ ਯਾਰ ਵਿਕੂ ਦਾ ਮਾਲ ਮੁੱਲੀ।
6 ਦੀ ਪੱਠ ਹੈਗੀ ਪਰ 6-7 ਹਜ਼ਾਰ ਦੀ ਭਾਈ ਲੈਣਗਾ ਵਜਨ ਵਾਲੀ ਪੱਠ।
3000 ਦੀ ਮਿਲੇ ਤੇ ਨਾ ਤੇਰੀ 9000 ਦੀ ਵਿਕੇ।
ਉਹਨਾਂ ਨੂੰ 4-5000 ਤੇ ਮਿਲੇ ਤੇ ਨਾ ਤੇਰੀ।
ਝਟਕਾਈ ਵਾਲਾ ਮੁੱਲ ਤਾਂ ਲਾ ਗਏ ਉਹ।
ਝਟਕਾਈ ਤੋਂ ਤਾਂ ਲੰਘ ਗਿਆ।
ਝਟਕਾਈ ਵਾਲਾ ਮੁੱਲ ਕਿੰਨੀ ਕੁ ਹੋਊਗੀ?
10 ਕਿਲੋ ਦੀ ਆ ਤੇ 10 ਕ 5000 ਤੋਂ ਤਾਂ ਲੰਘ ਗਏ ਉਹ।
ਆ ਲੈ, ਮੈਂ ਭਰਾਵਾ ਦੂਜੇ ਨੋਟ ਕੱਢ ਕੇ ਲਿਆਇਆ, ਜੇ ਚੋਂ ਕੱਢਣਾ ਕਿਸੇ ਦੇ ਬਹੁਤ ਔਖਾ ਹੈ। ਜੇ ਤੈਨੂੰ ਪੁੱਗਦਾ ਹੋਊ ਤਾਂ ਦੇ ਦੀ। ਉਹ ਫੜ ਲਾ, ਭੱਜਣ ਲੱਗਿਆ ਉਹ ਤਾਂ ਹੈ ਹੀ ਜੀ।
ਕਾਲੇ ਬਾਈ, ਕਾਲੇ ਬਾਈ।
ਅੱਜ ਵੀ ਮੈਨੂੰ ਬੋਲੀ ਜਾਂਦਾ, ਕਸਮ ਗੱਲ ਆ। ਉਹ ਕਹਿੰਦਾ ਤੇਰੇ ਮਨ ਤੇਰੇ ਜੇ, ਮੈਂ ਕਿਹਾ ਤੂੰ ਮਨ ਚ ਹੀ ਰਹਿਣ ਦਿੰਦੇ ਤੇ 6500 ਚ ਲਿਖਾਈ ਤੂੰ ਕਰਾਉਣੀ ਹੈ, ਜੇ ਤੈਨੂੰ ਪੁੱਗਦੇ ਵੇਖ ਲਾ। ਆ ਲੈ।
ਉਹ ਨਾਮ ਆਇਆ ਧੱਕ ਬਾਈ ਯਾਰ।
ਨਹੀਂ, ਮਾਇਆ ਮੈਂ ਦੱਸਦਾ ਨਹੀਂ, ਮੈਂ ਸਾਰਾ ਦਿਨ ਮਾਇਆ 'ਚ ਹੀ ਰਹਿਣਾ।
ਹੁਣ ਤੂੰ
ਮੇਰੀ ਗੱਲ ਸੁਣ ਲਾ, ਇੰਨੇ ਰੁਪਈਆਂ ਦੀ ਨਾ ਪੂਰੀ ਅੱਡੀਆਂ ਚੱਕ ਕੇ ਫਾਹਾ ਲੈਣ ਵਾਲੀ ਗੱਲ ਆ। ਇਹਦੇ ਵਿੱਚ ਰਿਸਕ ਬਹੁਤ ਵੱਡਾ ਆ, ਅਗਲੇ ਨੇ ਲਈ ਆ, ਗਾਂਹ ਰਹਿਣ ਨਾ ਰਹਿਣ ਦੀ ਵੀ ਅਗਲੇ ਦੀ ਕੋਈ।
ਸਹੀ ਆ ਤੇਰੇ ਨਾਲ।
ਗਿਣੋ ਪੈਸੇ ਯਾਰ ਬਾਈ।
ਨਹੀਂ ਨਹੀਂ।
ਰੱਸੀ ਤਾਂ ਛੱਡ ਜਾਂ ਆਪਣੋ ਆਪਣੀ ਕਰ ਲੈਣਗੇ ਲਿਖਾਈ।
ਨਹੀਂ ਯਾਰ, ਨਹੀਂ।
ਉਹ ਦੇ ਦੇ ਯਾਰ ਬਾਈ, ਹੁਣ ਕਿਉਂ ਐਵੇਂ?
ਨਹੀਂ ਯਾਰ, ਨਹੀਂ ਰੱਖਿਆ ਕਰ ਕਿਸੇ ਦਾ। ਨਹੀਂ, ਇੰਨੇ ਦੀ ਪੱਠ।
ਉਹ ਮਾਣ ਰੱਖਿਆ ਕਰ ਲੈ ਵੀ।
ਨਹੀਂ ਨਹੀਂ, ਇੰਨੇ ਦੀ ਪੱਠ ਨਹੀਂ ਕੀ ਦੇਣੀ ਮੈਂ।
ਕਿੰਨੇ ਦੀ ਹੋ ਗਈ?
ਨਹੀਂ ਦੇਣੀ ਇੰਨੇ।
ਉਹ ਤੇਰੀ, ਉਹ ਵੀ ਤੇਰੀ ਇੱਜ਼ਤ ਕੀਤੀ ਆ, ਦੱਸਦਾ ਤੈਨੂੰ ਮੈਂ।
6500 ਰੁਪਏ ਦੀ ਹੋ ਗਈ ਲਿਖਾਈ ਆਪੋ ਆਪਣੀ ਬਾਈ। ਆ ਚੱਕ ਬਈ।
ਤੇ ਇੰਨੇ ਦੀ ਫਿਰ ਉਹਨੂੰ ਨਾ ਦੇ ਦਿੰਦਾ, ਉਹਦੇ ਵੀ ਲਈ ਆ ਪੱਠ।
ਤੂੰ ਕਿੰਨੇ ਦੀ ਕਹੀ ਆ, ਸਹੀ ਦੱਸੀ ਮੁੱਕੀ।
ਬਾਈ ਰੁਪਿਆ ਕੁਛ ਨਹੀਂ ਫਰਕ ਹੈ ਸਾਡਾ।
300 ਦਾ ਫਰਕ।
500 ਦਾ ਫਰਕ ਆ, ਲਿਖਾਈ ਆ ਤੇ 300 ਦਾ ਫਰਕ ਆ।
300 ਦਾ।
ਮੈਂ ਹੁਣ ਵੀ ਉਹਨੂੰ ਪੁੱਛ ਕੇ ਮੈਂ 7 ਦੀ ਪੂਰੇ ਦੀ ਆਖਤੀ ਆ, ਬਸ ਫੜ ਦੇ।
ਮੈਂ ਕਹਿੰਦਾ ਫਰਕ ਆ, ਛੱਡ ਪਰੇ ਦੇ ਯਾਰ। ਉਰੇ ਆ, ਕਿਹੜਾ ਲੈਂਦਾ?
ਪੂਰੇ 7 ਦੀ ਦੇਊਂਗਾ ਫਿਰ ਮੈਂ।
ਆ ਖੋ ਨੇੜੇ ਬਈ।
ਜਾ ਲਿਖਾਈ।
ਮੂੰਹ ਨੰਗਾ ਕਰਨ ਵਾਲੇ।
ਘੱਟ ਹੋ ਗਈ ਸੱਤ।
ਕਿੰਨੇ? ਨਹੀਂ, ਫੇਰ ਫੇਰ ਆ ਕੇ ਨਹੀਂ ਨਹੀਂ।
ਆਪਦੀ ਆ।
ਨਹੀਂ ਨਹੀਂ, ਰਹਿਣ ਦੇ, ਰਹਿਣ ਦੇ ਫਿਰ।
ਜਾਂ 200 ਘੱਟ ਹੋ ਗਈ, ਹੁਣ 200 ਦਾ ਨੀ ਮਾਣ ਓਏ।
ਮਾਨ ਸਾਰਿਆਂ ਦੇ ਰੱਖ ਲੂੰਗਾ।
ਹੋਰ ਫਿਰ ਕਿੱਡੀ ਗੱਲ ਹੈ ਕਿ 200 ਦਾ ਤਾਂ ਕਿੱਡੀ ਗੱਲ ਹੈ ਯਾਰ। ਲਿਖਾਈ ਆ
ਪੂਰੇ 7 ਦੀ ਆਂਦੀ ਆ ਲਿਖਾਈ, ਆਪੋ ਆਪਣੀ ਕਰ ਲੋ ਜਾ।
ਪੂਰੇ ਸੱਤ ਦੀ ਲਿਖਾਈ ਕਰਾਣੀ ਆ ਬਸ।
ਜਾ।
ਉਹਨਾਂ ਬੋਲੀ।
ਜਾ ਹੋ ਗਈ।
ਨਵੇੜ ਦੇ ਯਾਰ ਕੰਮ।
ਪੂਰੇ 7।
ਚੱਕ ਬਈ, ਗਿਣ ਦੇ ਪੈਸੇ।
ਲਿਖਾਈ ਦੇ ਦੋਨੇ ਪਾਸੇ ਹੁਣ ਨਾ ਬੋਲੀ।
ਦੋਨੇ ਪਾਸੇ ਨਾ ਦੇ ਦੀ ਫੇਰ।
ਉਹ ਗਿਣ ਪੈਸੇ ਯਾਰ।
100 ਦਾ ਫਰਕ ਹੀ ਪਾਇਆ ਹੁਣ ਤੈਨੂੰ।
ਹਾਂ।
ਹੋ ਗਈ ਯਾਰ, ਦੋ ਧੱਕੇ ਮਾਰਦੇ ਹੋ ਗਈ।
ਹੋ ਗਈ, ਹੋ ਗਈ।
ਸੌਦਾ ਖਰਾਬ ਨਾ ਕਰੋ, 7000 ਦੀ ਆਪੋ ਆਪਣੀ ਕਰ ਲੋ।
ਆਪੋ ਆਪਣੀ।
ਕਰਤੀ ਉਹਦੇ ਨੇ 7000 ਰੁਪਿਆ ਦੇ ਨਾਲ ਲਿਖਾਈ ਦੋਨੇ ਪਾਸੇ ਤੋਂ ਕਰਾਊਗਾ।
ਚੱਲ ਫੇਰ ਠੀਕ। ਚੱਲ ਹਾਂ ਕਰ ਲਾ।
ਆ ਫੜ ਤੂੰ ਰੱਸੀ ਇਹਦੀ। ਕਿਉਂ ਐਵੇਂ ਜਰਾ ਕਰੀ ਜਾਂਦੇ?
ਸਹੀ ਗੱਲ ਆ ਯਾਰ।
ਪਹਿਲੀ ਬੋਹਣੀਆਂ ਕਰੋ ਪਰ।
ਕਰੋ ਬੋਹਣੀ ਯਾਰ ਬਾਈ।
100 ਨਾਲ।
ਓਏ ਤੇਰੇ ਨਾਲ ਸਾਡਾ ਗੰਡਾਸਾ ਨਹੀਂ ਚੱਲਿਆਗਾ, ਤੇਰੇ ਨਾਲ ਮੋਹ ਪ੍ਰੇਮ ਆ ਸਾਡਾ, ਅਸੀਂ ਨੇ ਸੌਦਾ ਹੋ ਜੇ।
100 ਨਾਲ ਨਾ ਤਾਂ ਮਹਿੰਗੀ ਉਹਦੇ ਨਾਲ।
ਹਾਂ।
ਤੂੰ ਕਹਿ ਦੀ ਲੋਹੜੀ ਦਾ ਮੂੰਗਫਲੀ।
ਸਾਈਡ ਤੇ।
ਤੇਰੇ ਮੂੰਹ ਕਹੀ ਗੱਲ ਤੂੰ ਐਵੇਂ ਨਾ ਜਰਿਆ ਕਰੀ ਜਾਈਂ।
ਆਹ।
ਉਹ ਫੜ ਲਾ ਪੈਸੇ।
ਉਹ ਗੱਲ ਕਰਾ ਦੇ ਭੈਣ।
ਮਾੜੀ ਜਿਹੀ ਰਾਇਤ ਲੈ ਲਾ ਨਾ।
ਹਾਂ, ਭੈਣ ਨਾਲ ਗੱਲ ਕਰਾ ਦੇ ਬਾਈ ਦੀ ਯਾਰ।
ਕਿ ਮੈਂ
ਪਾਵਰ ਕਿਉਂ ਨਹੀਂ ਲੈ ਕੇ ਆਇਆ?
ਬੁੜੀ ਹੈ ਪਾਵਰ ਤਾਂ ਕੀ।
ਉਹ ਨਹੀਂ, ਕੋਈ ਨਹੀਂ। ਹੋ ਗਈ ਗੱਲ, ਹੋ ਗਈ, ਹੋ ਗਈ ਗੱਲ।
ਹੋ ਗਈ ਗੱਲ ਤਾਂ ਪਾਵਰ ਲੈ ਕੇ ਆਈ ਹੁੰਦੀ ਹੈ।
ਮਹਿੰਗੀ ਨਹੀਂ ਹੁੰਦੀ।
ਚਲ ਠੀਕ।
ਓਏ ਆ ਲੈ।
ਲਓ ਵੀ ਸੌਦਾ ਹੋ ਗਿਆ ਦੋਸਤੋ।
ਬੋਲੀ ਨਾ।
ਗਿਣ ਲਾ ਬਾਈ ਪੈਸੇ।
ਪੈਸੇ ਗਿਣ ਕੇ।
ਇਹ ਬੱਕਰੀ ਕਿੱਥੇ ਆ ਬੱਕਰੀ?
ਲਾਈ।
ਠੀਕ ਆ।
ਖੁਸ਼ ਆ ਬਾਈ?
ਖੁਸ਼ ਆ ਭਰਾ ਆਪਾਂ
ਧੰਨਵਾਦ ਬਾਈ ਤੇਰੇ ਯਾਰ, ਸਾਡਾ ਜਿਹੜਾ ਇੱਜ਼ਤ ਮਾਣ ਰੱਖ ਲਿਆ, ਤੂੰ ਸੌਦਾ ਕਰ ਲਿਆ। ਆਹ ਪਾਠਾ ਜੀ।
ਛੋਟ ਕਰਦਾ ਭਲਾ।
ਚਾਰ ਦੰਦ ਦਾ ਪੱਠ ਤੇ ਬਾਈ ਨੇ ਨਾ ਤਸੱਲੀ ਕਰਾਤੀ ਸਾਡੀ।
ਉਹ ਛੋਟ ਕਰਦੇ ਹੁਣ 500 ਰੁਪਏ, ਖੁਸ਼ ਹੋ।
ਆਪਣਾ ਕੀ ਨਾਮ ਬਾਈ ਜੀ?
ਛੋਟ ਕਰਦੇ ਜਿੰਨੀ ਮਰਜ਼ੀ।
ਮਨਪ੍ਰੀਤ ਗਿੱਦੜਬਾਹਾ।
ਕੋਲ ਯਾਰ।
ਗਿੱਦੜਬਾਹਾ ਵਾਲੇ ਬਾਈ ਨੇ ਲਈ ਆ ਇਹ।
ਮੂੰਗਫਲੀਆਂ ਬਸ ਲਿਆਵਾਂਗੇ ਆਪਾਂ।
ਹਾਂ ਬਾਈ, ਕਿੰਨੇ ਹੋ ਗਏ ਇਹ?
7000 ਹੋ ਗਿਆ ਜੀ, ਆ ਵੇਖ ਲਓ।
ਠੀਕ ਆ ਜੀ, ਗਿਣ ਲਓ।
2 3 4 5
ਉਹ ਜੋੜੀ ਬਾਜੂ ਓਏ।
ਠੀਕ ਹੈ ਜੀ।
ਆ ਵੀ ਲਾ ਨਾਲ।
ਲਓ ਬਈ 7000 ਚ ਸਿਰੇ ਚੜ ਗਿਆ ਸੌਦਾ।
ਤੇਰੇ ਲਈ ਭਾਖਰਾ।
ਬਹੁਤ ਜ਼ੋਰ ਲੱਗਿਆ ਬਾਈ ਸੌਦੇ ਤੇ। ਰੁਖਾਲਾ ਮੰਡੀ ਦਾ ਇਹ ਸੌਦਾ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣਾ।
ਲੈ ਸਾਡਾ।